ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅਸੀਂ ਚੱਲਿਆਂਗੇ ਸ਼੍ਰੀ ਹੇਮਕੁੰਟ ਸਾਹਿਬ ਤੇ ਅੱਜ ਅਸੀਂ ਬੁਲਟ ਤੇ ਨਹੀਂ ਜਾ ਰਹੇ ਤੇ ਸਪਲੈਂਡਰ ਤੇ ਜਾ ਰਹੇ ਹਾਂਗੇ। ਬਾਕੀ ਮੇਰੇ ਨਾਲ ਪ੍ਰਿਤਪਾਲ
ਸਤਿ ਸ਼੍ਰੀ ਅਕਾਲ।
ਤੇ ਅਭਿਜੋਤ। ਟਾਈਮ ਹੋ ਚੁੱਕੇ ਨੇ ਸਵੇਰ ਦੇ ਸਾਢੇ ਚਾਰ ਤੇ ਅਸੀਂ ਚੱਲਣ ਲੱਗੇ ਹਾਂ ਉਰੋਂ। ਰਾਸਤੇ ਵਿੱਚ ਮੱਥਾ ਟੇਕ ਕੇ ਤੇ ਜੋ ਜੋ ਵੀ ਹੁਣ ਆਊਗਾ ਤੁਹਾਨੂੰ ਦਿਖਾਉਣੇ ਹੈਗੇ। ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂ ਤੇ ਆਓ ਚੱਲੀਏ।
ਲਓ ਗਾਇਸ, ਹੁਣ ਤੇਲ ਪਵਾਉਣ ਲੱਗੇ, ਸੰਗਰੂਰ ਤੋਂ ਚੱਲਣ ਲੱਗੇ। ਦੋਨੇ ਮੋਟਰਸਾਈਕਲ ਦੀਆਂ ਟੈਂਕੀ ਫੁੱਲ ਕਰਾ ਰਹੇ ਆ।
ਹਾਂਜੀ, ਟੈਂਕੀ ਕਰਾ ਲਈ ਫੁੱਲ ਸਾਡੇ ਗੁਆਂਢ ਚ ਢਿੱਲੋਂ ਪੈਟਰੋਲ ਪੰਪ ਤੋਂ।
ਟਾਈਮ ਟੇਢਾ ਹੁੰਦਾ ਲੱਗਦਾ।
ਸਾਹਮਣੇ ਸੂਰਜ ਦੇਖੋ ਕਿੰਨਾ ਸੋਹਣਾ ਹੈ, ਕਿੰਨਾ ਵਧੀਆ ਲੱਗ ਰਿਹਾ ਸੂਰਜ। ਧੁੱਪ ਆਪਣਾ ਕੰਮ ਸ਼ੁਰੂ ਕਰਨ ਲੱਗੀ ਹੋਈ ਹੈਗੀ। ਪਟਿਆਲੇ ਪਹੁੰਚ ਗਏ ਇਸ ਟਾਈਮ। ਉਹ ਅੱਗੇ ਜਾ ਰਹੇ ਨੇ ਪ੍ਰਿਤਪਾਲ ਤੇ ਅਭਿਜੋਤ ਤੇ ਮੈਂ ਪਿੱਛੇ ਆਂਗਾ। ਪਟਿਆਲੇ ਪਹੁੰਚ ਗਏ, ਪਟਿਆਲੇ। ਪਿੰਡ ਕਾਲਕੀ ਆ ਗਏ। ਟਾਈਮ ਹੋ ਚੁੱਕਿਆ ਕਿੰਨਾ ਟਾਈਮ ਹੋ ਗਿਆ ਦੇਖੇ ਪ੍ਰਿਤਪਾਲ? ਟਾਈਮ ਸਾਢੇ ਅੱਠ ਹੋ ਚੁੱਕੇ ਨੇ ਤੇ ਅਸੀਂ ਪਿੰਡ ਕਾਲਕੀ ਪਹੁੰਚਾਂਗੇ, ਰੋਟੀ ਖਾਣ ਲੱਗਾਂਗੇ। ਤੇ ਵੀਹ ਸਾਲਾਂ ਬਾਅਦ ਬਾਈਕ ਦੇ ਉੱਪਰ ਸਫ਼ਰ ਕਰ ਰਹੇ ਸੀਗੇ, ਵੀਹ ਸਾਲ ਬਾਅਦ, ਤੇ ਔਖਾ ਜਿਹਾ ਲੱਗ ਰਿਹਾ ਹੈਗਾ। ਵੀਹ ਸਾਲ ਪਹਿਲਾਂ ਹੁਣ ਗੱਡੀ 'ਚ ਜਾਂਦੇ ਸੀ ਜਿੱਥੇ ਵੀ ਜਾਂਦੇ ਸੀ ਹਨਾ, ਤੇ ਇਸ ਵਾਰ ਮੂਡ ਬਣਿਆ ਕਿ ਆਪਾਂ ਚਲੋ ਬਾਈਕ ਤੇ ਚੱਲ ਜਾਂਗੇ, ਤਾਂ ਬਾਈਕ ਤੇ ਇੱਕ ਇਹ ਯਾਤਰਾ ਬਾਈਕ ਤੇ ਕਰ ਦਿਆਂਗੇ। ਰੋਟੀ ਖਾ ਕੇ ਫਿਰ ਕਰਦੇ ਹਾਂ ਗੱਲ ਆਪਾਂ। ਪਹੁੰਚ ਚੁੱਕੇ ਹਾਂ ਅਸੀਂ ਸਹਾਰਨਪੁਰ ਯੂਪੀ ਦੇ ਵਿੱਚ ਵੜ ਕੇ ਤੇ ਬਹੁਤ ਔਖਾ ਹੈ ਮੋਟਰਸਾਈਕਲ ਦਾ ਸਫ਼ਰ। ਦੱਸਿਆ ਵੀ ਵੀਹ ਸਾਲ ਬਾਅਦ ਕਰ ਰਹੇ ਸੀਗੇ, ਬਸ ਤਨ ਤਨ ਕਰਾਈ ਪਈ ਹੈ ਸਫ਼ਰ ਨੇ। ਪ੍ਰਿਤਪਾਲ ਦਾ ਹਾਲ ਦੇਖੋ, ਹਾਂ ਪ੍ਰਿਤਪਾਲ,
ਹਾਂ, ਪੈ ਜਾਣਾ ਦਸ ਮਿੰਟ ਜਾਣਾ।
ਹੋਰ ਆਉਣਾ
ਹਾਂ ਹਾਂ, ਅੱਜ ਅੱਜ ਤਾਂ ਅੱਜ ਤਾਂ ਜਾ ਹੀ ਪਹਿਲਾਂ।
ਉਹ ਪਾਉਣੀ ਆ ਲੋਰ ਲੋਰ
ਹੈ ਹੋਰ ਦੇ ਦੇ ਪਾ ਲੈਨੇ ਲਿਆ।
ਇਹ ਚੌਵੀ ਦੇ ਬੈਗ 'ਚ। ਇਹਨੂੰ ਮੈਂ ਸਵੇਰੇ ਵੀ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਯਾਰ ਅੱਜ ਹੀ ਨਾ ਪਾਇਆ ਕਰ। ਇਹਦਾ ਹਲੇ ਸ਼ੇਰਵਾਨੀ ਚੱਕੀ ਫਿਰਦਾ ਸੀਗਾ, ਕਹਿੰਦਾ ਮੈਂ ਸ਼ੇਰਵਾਨੀ ਪਾ ਕੇ ਜਾਊਂਗਾ। ਮੈਂ ਕਿਹਾ ਰੁਕ। ਹੁਣ ਪਹੁੰਚਿਆ ਅਸੀਂ ਹਰਿਦੁਆਰ, ਜਿੱਥੇ ਕੁੰਭ ਦਾ ਮੇਲਾ ਭਰਦਾ ਹੈਗਾ, ਤੇ ਥੱਕੇ ਪਿਆਂਗੇ, ਸਾਰੀ ਬੈਕ ਸਾਈਡ ਜਿਹੜੀ ਬਾਡੀ ਦੀ ਸਾਰੀ ਡੈਡ ਹੋਈ ਪਈ ਆ ਹੁਣ ਤਾਂ। ਬਾਕੀ ਅਭਿਜੋਤ ਕਿਵੇਂ?
ਬਸ ਵਧੀਆ ਜੀ, ਵਧੀਆ ਜੀ ਬਸ।
ਉੱਚੇ ਬੋਲ ਯਾਰ। ਆ ਰਿਹਾ ਸਵਾਦ ਥਕਾਵਟ?
ਹੋਰ ਥਕਾਵਟ ਵੀ ਫੁੱਲ ਹੈ ਜੀ।
ਮੇਰਾ ਦੋਸਤ ਪ੍ਰਿੰਸੀਪਲ, ਸਾਡੇ ਪ੍ਰਿੰਸੀਪਲ ਸਾਹਿਬ ਕਿਵੇਂ ਪ੍ਰਿੰਸੀਪਲ
ਕਹਿ ਕਹਿਣ ਨੂੰ ਲੱਗਦਾ ਸੀਗਾ ਸਫ਼ਰ ਸੌਖਾ ਹੀ ਹੈ, ਕਹਿਣ ਨੂੰ ਲੱਗਦਾ ਸਫ਼ਰ ਸੌਖਾ ਹੀ ਹੈ।
ਹੈ? ਪਰ ਜਿਹੜੇ ਬੰਦੇ ਟਰੈਵਲ ਕਰਦੇ ਨੇ, ਸਫ਼ਰ ਕਰਦੇ ਨੇ, ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈਗਾ ਵੀ ਜਿਹੜੀ
ਉਹ ਉਹ ਢਾਈ ਸੌ ਕਿਲੋਮੀਟਰ ਹੋਇਆ ਆਪਣਾ, ਢਾਈ ਸੌ ਕਿਲੋਮੀਟਰ ਹੋ ਗਿਆ ਹੋਣਾ।
ਹਾਂ ਤੇ ਅਸਲੀ ਜਿਹੜੀ ਯਾਤਰਾ ਸ਼ੁਰੂ ਹੁੰਦੀ ਹੈ ਉਹ ਆਪਣੀ ਹੁੰਦੀ ਹੈਗੀ ਹਰਿਦੁਆਰ ਤੋਂ, ਉਰੋਂ ਸ਼ੁਰੂ ਹੁੰਦੀ ਹੈ ਹੇਮਕੁੰਟ ਸਾਹਿਬ ਲਈ।
ਹਾਂ,
ਤੇ ਸਫ਼ਰ ਹੁਣ ਸ਼ੁਰੂ ਹੋਣਾ ਹੈ, ਜਿਹੜਾ ਸਫ਼ਰ ਚੱਲਣਾ ਨਾ ਹੁਣ ਚੱਲਣਾ ਪ੍ਰਿੰਸੀਪਲ।
ਹਾਂ।
ਜਿਹੜਾ ਹੁਣ ਤਾਂ ਆਇਆ ਸੀ ਇੱਕ ਆਪਾਂ ਸਮਥਲ ਏਰੀਏ 'ਚ ਸੀਗੇ, ਤੇ ਜੋ ਸਫ਼ਰ ਹੈ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਸਾਡੀ ਉਹ ਹਰਿਦੁਆਰ ਤੋਂ ਸਟਾਰਟ ਹੋ ਰਹੀ ਹੈਗੀ ਹੁਣ। ਤੇ ਥੱਕੇ ਪਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਾਕੀ ਅੱਗੇ ਹੁਣ ਵੜ ਜਾਣਾ ਸੀ ਪਹਾੜੀਆਂ ਦੇ ਵਿੱਚ, ਟਿੱਬੇ ਸ਼ੁਰੂ ਹੋ ਗਏ ਤੇ ਹਿਮਾਲਿਆ ਪਰਬਤ ਦੀਆਂ ਚੋਟੀਆਂ ਵਿੱਚ ਵੜਾਂਗੇ, ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਅਹ ਪੁਰਾਤਨ ਜਿਹੜਾ ਪਿਛਲਾ ਜੀਵਨ ਸੀਗਾ ਉੱਥੇ ਦਰਸ਼ਨ ਕਰਾਂਗੇ ਆਪਾਂ ਤੇ ਪਹੁੰਚਾਂਗੇ ਹੇਮਕੁੰਟ ਸਾਹਿਬ। ਲਓ ਜੀ, ਗੰਗਾ ਨਦੀ, ਹਰਿਦੁਆਰ। ਇੱਕ ਤਾਂ ਨੀਲੇ ਦੇ ਪਿੱਛੇ
ਐਂ ਕਰਕੇ ਜਿਹੜਾ ਜਾ ਰਿਹਾ ਇੰਨਾ ਸਾਰਾ।
ਹਾਂ ਲੈਮਨ ਪੀਣ ਲੱਗਿਆ ਖੜ ਕੇ ਇੱਥੇ।
ਹੁਣ ਅਸੀਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਤੇ ਸਾਨੂੰ ਬਹੁਤ ਖੱਜਲ ਖੁਆਰੀ ਹੋਈ ਹੈਗੀ ਲੱਭਣ ਦੇ ਵਿੱਚ, ਬੱਸ ਸਟੈਂਡ ਲੱਭਣ ਦੇ ਵਿੱਚ। ਜਿਵੇਂ ਰਜਿਸਟ੍ਰੇਸ਼ਨ, ਅਸੀਂ ਉਰੇ ਰਜਿਸਟ੍ਰੇਸ਼ਨ ਕਰਵਾਉਣੀ ਹੈਗੀ ਆਪਣੀ, ਉਰੋਂ ਰਜਿਸਟ੍ਰੇਸ਼ਨ ਕਰਵਾ ਕੇ ਤੇ ਫਿਰ ਅਸੀਂ ਅੱਗੇ ਆਪਣਾ ਹੇਮਕੁੰਟ ਸਾਹਿਬ ਨੂੰ ਚਾਲੇ ਪਾਵਾਂਗੇ। ਪਹਿਲਾਂ ਉਰੋਂ ਰਜਿਸਟ੍ਰੇਸ਼ਨ ਹੋਊਗੀ, ਰਜਿਸਟ੍ਰੇਸ਼ਨ ਕਰਵਾ ਕੇ ਅਸੀਂ ਅੱਗੇ ਚੱਲਾਂਗੇ ਤੇ ਬਹੁਤ ਥੱਕੇ ਪਿਆਂਗੇ ਤੇ ਲੰਗਰ ਛਕ ਦਿਆਂਗੇ। ਲੰਗਰ ਛਕਣ ਤੋਂ ਬਾਅਦ ਚਾਲੇ ਪਾਵਾਂਗੇ ਰਜਿਸਟ੍ਰੇਸ਼ਨ ਕਰਵਾ ਕੇ। ਆਓ ਲੰਗਰ ਛਕੀਏ। ਸਾਰੀ ਸੰਗਤ ਪੰਗਤ ਵਿੱਚ ਬੈਠ ਕੇ ਲੰਗਰ ਛਕ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਇਸ ਟਾਈਮ ਅਸੀਂ ਹੈਗੇ ਰਿਸ਼ੀਕੇਸ਼। ਅੱਜ ਦੀ ਰਾਤ ਹੈ ਜੋ ਅਸੀਂ ਸ਼੍ਰੀਨਗਰ ਸ਼੍ਰੀਨਗਰ ਕੱਟਣ ਦੀ ਸੋਚ ਰਹੇ ਹਾਂਗੇ। ਲੰਗਰ ਹਾਲ ਵਿੱਚ ਬੈਠਾਂਗੇ ਤੇ ਰਿਸ਼ੀਕੇਸ਼। ਹਾਂਜੀ, ਅਸੀਂ ਪ੍ਰਸ਼ਾਦਾ ਛਕ ਕੇ ਆ ਗਏ ਬਾਹਰ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਚ ਸਰ ਤੋਂ ਉੱਠਿਆ ਨਹੀਂ ਗਿਆ, ਬਹੁਤ ਔਖੇ ਉੱਠਿਆ। ਕਿਉਂ ਪ੍ਰਿਤਪਾਲ, ਪ੍ਰਸ਼ਾਦਾ ਛਕ ਕੇ ਉੱਠ ਖੜਿਆ ਸੀ?
ਹੈ ਉੱਠਿਆ ਨਹੀਂ ਗਿਆ,
ਬਹੁਤ ਔਖੇ ਉੱਠਿਆਂਗੇ ਤੇ
ਠੰਡੀਆਂ ਪੈ ਗਈ, ਠੰਡੀਆਂ
ਲੱਤਾਂ, ਬਾਹਾਂ, ਸਰੀਰ ਸਭ ਕੁਝ ਦਰਦ ਕਰ ਰਿਹਾ। ਬਾਕੀ ਅਸੀਂ ਹੁਣ ਰਿਸ਼ੀਕੇਸ਼ ਆ, ਰਿਸ਼ੀਕੇਸ਼ ਤੋਂ ਬਾਅਦ ਅਸੀਂ ਜਾਣਾਗਾ ਹੁਣ ਅੱਜ ਦੀ ਰਾਤ।
ਹੁਣ ਵੈਸੇ ਹੁਣ ਹੌਸਲਾ ਹੋ ਗਿਆ ਥੋੜਾ ਜਿਹਾ ਨਾ, ਰੋਟੀ ਖਾ ਕੇ, ਲੰਗਰ ਛਕ ਕੇ, ਚਾਹ ਪੀ ਕੇ ਹੁਣ ਹੌਸਲਾ ਹੋ ਗਿਆ।
ਹਾਂ, ਅੱਜ ਦੀ ਰਾਤ ਹੈ ਜਿਹੜੀ ਅਸੀਂ ਸ਼੍ਰੀਨਗਰ ਕੱਟਾਂਗੇ ਤੇ ਹੁਣ ਅਸੀਂ ਚੱਲਣ ਲੱਗਿਆ ਰੋ ਤੇ ਜਿੰਨਾ ਸਫ਼ਰ ਸਾਡਾ ਅਸੀਂ ਕਰਕੇ ਆਏ ਆ, ਇਸ ਤੋਂ ਬਾਅਦ ਸਫ਼ਰ ਜਿਹੜਾ ਸਫ਼ਰ ਹੈਗਾ ਬਹੁਤ ਉਲਝਵਾਂ ਸਫ਼ਰ ਹੈਗਾ ਉਹ, ਪਰ ਜਾਵਾਂਗੇ ਜ਼ਰੂਰ। ਔਖਾ ਸਫ਼ਰ ਹੈਗਾ ਪਰ ਪਹੁੰਚਾਂਗੇ ਜ਼ਰੂਰ। ਅਸੀਂ ਮਹਾਰਾਜ ਦੇ ਦਰਸ਼ਨ ਲਈ ਜਾਵਾਂਗੇ ਤੇ ਆਓ ਚੱਲੀਏ ਅੱਗੇ ਆਪਾਂ। ਚਲੋ, ਸਟੇਸ਼ਨ ਹੋ ਗਈ ਤੇ ਪਹਿਲਾਂ ਇੱਕ ਬੰਦਾ ਹੀ ਮਤਲਬ ਸਾਰਿਆਂ ਦੇ ਲੈ ਸਕਦਾ ਸੀਗਾ ਐਂਟਰੀ, ਤੇ ਹੁਣ ਇੱਕ ਇੱਕ ਪਰਸਨ ਨੂੰ ਅਲੱਗ। ਤੇ ਆਹ ਰਜਿਸਟਰੀ ਹੈ, ਐਂਟਰੀ ਕਾਰਡ ਆਪਣਾ, ਇਹ ਜਿਹਾ ਤੁਹਾਨੂੰ ਮਿਲੂਗਾ। ਰਿਸ਼ੀਕੇਸ਼ ਤੋਂ ਲੈ ਸਕਦੇ ਹੋ ਤੁਸੀਂ, ਗੋਬਿੰਦ ਘਾਟ ਤੋਂ ਵੀ ਲੈ ਸਕਦੇ ਹੋਗੇ। ਤੇ ਇਹ ਐਂਟਰੀ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਹੇਮਕੁੰਟ ਸਾਹਿਬ ਨੂੰ। ਚੱਲ ਇੱਕ ਨਾ ਜਿਹੜੇ ਤੁਹਾਡੇ ਆਧਾਰ ਕਾਰਡ ਨੇ ਤਾਂ ਉਹਨਾਂ ਦੀ ਜਿਹੜੇ ਛੋਟੇ ਨੇ ਤਾਂ ਉਹ ਅਪਡੇਟ ਕਰਵਾਓ ਆਪਣੇ ਆਧਾਰ ਕਾਰਡ, ਤਾਂ ਫਿਰ ਉਰੇ ਮੁਸ਼ਕਲ ਆਉਂਦੀ ਹੈਗੀ। ਸਾਡੇ ਵੀ ਜੋ ਦਾ ਆਧਾਰ ਕਾਰਡ ਸੀਗਾ ਤਾਂ ਇਹ ਤਿੰਨ ਚਾਰ ਤਿੰਨ ਚਾਰ ਸਾਲ ਦਾ ਸੀ ਜਦੋਂ ਦਾ ਬਣਿਆ ਹੋਇਆ ਸੀਗਾ, ਉਹ ਦੇਖ ਕੇ ਇਹਨੂੰ ਹੈਰਾਨ ਹੋ ਗਏ। ਤੇ ਇਹਦਾ ਹੁਣ ਚਿਹਰਾ ਦੇਖੋ, ਆਹ ਦੇਖੋ।
ਗੁਰਦੁਆਰਾ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਿਆ। ਉਹ ਖੜੇ ਨੇ ਆਪਣੇ ਮੋਟਰਸਾਈਕਲ। ਬਹੁਤ ਸੰਗਤ ਜਾ ਰਹੀ ਹੈ ਹੇਮਕੁੰਟ ਸਾਹਿਬ ਨੂੰ, ਬਹੁਤ ਜ਼ਿਆਦਾ ਸੰਗਤ ਜਾ ਰਹੀ ਹੈਗੀ।
ਪ੍ਰਿਤਪਾਲ ਜਿਹੜਾ ਵੀ ਲੰਗਰ ਆਉਂਦਾ, ਕੋਈ ਲੰਗਰ ਨਹੀਂ ਛੱਡਦਾ ਉਹ। ਉਰੇ ਪਕੌੜੇ ਨੇ। ਬਹੁਤ ਜਾਣ ਵਾਲੇ ਜਿਹੜੇ ਮੁੰਡੇ ਨੇ। ਇਹ ਤਾਂ ਗਿਰੀ ਜਾਂਦਾ ਯਾਰ। ਇਹ ਸ਼੍ਰੀਨਗਰ ਸ਼੍ਰੀਨਗਰ ਪਹੁੰਚ ਗਏ ਸੀ। ਸਾਨੂੰ ਉਹ ਜਿਹੜਾ ਹੋਟਲ ਆ ਬਹੁਤ ਮੁਸ਼ਕਲ ਨਾਲ ਮਿਲੇਗਾ ਤੇ ਰੇਟ ਬਹੁਤ ਜ਼ਿਆਦੇ ਨੇ। ਸ਼੍ਰੀਨਗਰ ਦੇ ਤੇ ਹੋਟਲ ਸਾਨੂੰ ਬੰਦਾ ਲੈਣ ਆਏਗਾ ਜਿੱਥੇ ਸਾਡਾ ਰੂਮ ਹੈਗਾ, ਤੇ ਜਾ ਕੇ ਆਪਾਂ ਰੂਮ ਦੇਖਦੇ ਹਾਂ, ਠੀਕ ਹੈ।